ਵਾਹਿਗੁਰੂ ਸਾਹਿਬ ਜੀ। ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕਮੜੇ ਵਿਸਾਰ। ਮਤ ਸ਼ਰਮਿੰਦਾ ਥੀਵਈ ਸਾਈਂ ਦੇ ਦਰਬਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਾਮਤ ਦਾ ਸਦਕਾ ਉਸ ਮਾਲਕ ਦੇ ਫਜ਼ਲੋ ਕਰਮ ਪਰਵਰਦਗਾਰ ਦੀ ਨਜ਼ਰ ਇਨਾਇਤ ਦੇ ਨਾਲ ਗੁਰਸ਼ਬਦ ਵਿਚਾਰ ਬਾਣੀ ਘਰ ਘਰ ਬੜੀ ਪ੍ਰੇਮ ਪਿਆਰ ਸ਼ਰਧਾ ਸ਼ਿੱਦਤ ਨਾਲ ਘਰਾਂ ਵਿੱਚ ਬੈਠੇ ਆਨੰਦ ਮਾਣ ਰਹੇ ਵਡਭਾਗੀ ਸਤਸੰਗੀ ਜਨੋ, ਅੱਜ ਆਪਾਂ ਇਸ ਪਾਵਨ ਪੰਕਤੀ ਦੀ ਵਿਚਾਰ ਸਾਂਝੀ ਕਰਨੀ ਹੈ। ਦੇ ਸਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬਹੂ ਨ ਡਰੋ। ਇਸ ਪਾਵਨ ਬਚਨ ਅੰਦਰ ਜਿੱਥੇ ਉਸ ਮਾਲਕ ਨਿਰੰਕਾਰ ਦੇ ਅੱਗੇ ਬੇਨਤੀ ਕੀਤੀ ਹੈ, ਉੱਥੇ ਨਾਲ ਹੀ ਇਹ ਜਾਚਨਾ ਵੀ ਕੀਤੀ ਹੈ ਕਿ ਮਾਲਕਾ, ਸ਼ੁਭ ਕਰਮ ਕਰਨ ਲੱਗਿਆਂ ਮੈਂ ਦੇਰੀ ਨਾ ਕਰਾਂ, ਡਰਾਂ ਨਾ। ਸਮੁੱਚੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਸਾਹਿਬ ਸੱਚੇ ਪਾਤਸ਼ਾਹ ਨੇ ਤਿੰਨ ਸ਼ਬਦ ਬਾਣੀ ਅੰਦਰ ਵਰਤੇ ਨੇ: ਕਰਮ, ਅਕਰਮ ਤੇ ਸੁਕਰਮ। ਕਰਮ ਹਰ ਜੀਵ ਕਰ ਰਿਹਾ, ਹਰ ਮਨੁੱਖ ਕਰ ਰਿਹਾ। ਜੋ ਇਸ ਧਰਤੀ ਤੇ ਆਇਆ ਉਹ ਕਰਮਾਂ ਦਾ ਬੱਧਾ ਹੈ ਤੇ ਕਰਮ ਕਰਕੇ ਜੀਵ ਸੁਤੰਤਰ ਹੈ। ਦੂਸਰਾ ਅਕਰਮ। ਅਕਰਮ ਦਾ ਮਤਲਬ ਹੁੰਦਾ ਵੀ ਉਹ ਕੰਮ ਜਿਸ ਕੰਮ ਦੇ ਨਾਲ ਇਸ ਨੂੰ ਨਿਰਾਸ਼ਾ, ਸ਼ਰਮਿੰਦਗੀ, ਜ਼ਿੱਲਤ ਸਹਿਣੀ ਪਵੇ। ਤੇ ਸੁਕਰਮ ਦੇ ਅਰਥ ਨੇ ਉਹ ਕੰਮ ਜਿਹਦੇ ਨਾਲ ਇਹਦਾ ਮਾਣ, ਸਤਿਕਾਰ, ਇੱਜ਼ਤ, ਰੁਤਬਾ, ਵਡਿਆਈ, ਜਸ, ਕੀਰਤੀ ਸਮਾਜ ਵਿੱਚ ਹੋਵੇ। ਇਹੀ ਕਾਰਨ ਹੈ ਜਦੋਂ ਅਸੀਂ ਬਾਣੀ ਵਿੱਚ ਪੜ੍ਹਦੇ ਹਾਂ ਤੇ ਭਗਤ ਤਰਲੋਚਨ ਜੀ ਬੜੇ ਪਿਆਰੇ ਸ਼ਬਦ ਬਖਸ਼ਿਸ਼ ਕਰਦੇ ਨੇ: ਨਾਰਾਇਣ ਨਿੰਦਸ ਕਾਏ ਭੂਲੀ ਗਾਵਾਰੀ, ਦੁੱਖ ਸੁਕ੍ਰਿਤ ਥਾਰੋ ਕਰਮ ਰੀ। ਕਿ ਹਰ ਚੰਗੇ ਤੇ ਮਾੜੇ ਕਰਮ ਪਿੱਛੇ ਤੂੰ ਖੁਦ ਖੜਾ ਹੈ।
ਕਰਮੀ ਕਰਮੀ ਹੋਏ ਵਿਚਾਰ, ਤੇਰੇ ਕਰਮਾਂ ਦੀ ਵਿਚਾਰ ਹੋਣੀ ਹੈ। ਤੂੰ ਕਰਮ ਕੀ ਕੀਤੇ? ਚੰਗੇ ਕੀਤੇ ਹੋਣਗੇ ਤੇ ਸਤਕਾਰ ਹੈ, ਵਡਿਆਈ ਹੈ, ਜਸ ਹੈ। ਜੇ ਕਰਮ ਤੇਰੇ ਮਾੜੇ ਹੋਏ ਤੇ ਫਿਰ ਤੈਨੂੰ ਫਿਟਕਾਰਾਂ, ਧੱਕੇ ਤੇ ਠੋਕਰਾਂ ਮਿਲਣਗੀਆਂ। ਇਹੀ ਕਾਰਨ ਹੈ ਗੁਰਮੁਖੋ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਣ ਮਾਧਾਣੀਆਂ ਤਿਉ ਮਥੈ ਧਰਮ ਰਾਏ। ਤੇ ਦੂਸਰੇ ਪਾਸੇ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਵੀ ਬਖਸ਼ਿਸ਼ ਕਰਕੇ ਆਖਦੇ ਨੇ ਕਿ ਸੋ ਕਿਛ ਕਰ ਜਿਤ ਮੈਲ ਨਾ ਲਾਗੇ। ਕੰਮ ਉਹ ਕਰ ਜਿਹਦੇ ਵਿੱਚ ਮੈਲ ਨਾ ਲੱਗੇ, ਦੋਸ਼ ਨਾ ਲੱਗੇ। ਜੇ ਕੰਮ ਕਰਨ ਲੱਗਿਆਂ ਤੇਰੇ ਮਨ ਨੂੰ, ਔਰ ਇਹ ਸੱਚੀ ਹੈ, ਹਰ ਮਾੜਾ ਕੰਮ ਕਰਨ ਲੱਗਿਆਂ, ਚੋਰੀ ਕਰਨ ਲੱਗਿਆਂ, ਕਿਸੇ ਦੀ ਚੁਗਲੀ ਕਰਨ ਲੱਗਿਆਂ, ਨਿੰਦਿਆ ਕਰਨ ਲੱਗਿਆਂ, ਪਰਾਇਆ ਹੱਕ ਖੋਹਣ ਲੱਗਿਆਂ, ਕਿਸੇ ਦਾ ਕੁਝ ਵਿਗਾੜਨ ਲੱਗਿਆਂ, ਅੰਦਰੋਂ ਇੱਕ ਮਨੁੱਖ ਨੂੰ ਆਵਾਜ਼ ਆਉਂਦੀ ਜ਼ਰੂਰ ਹੈ, ਪਰ ਕੋਈ ਸੁਣਦਾ ਹੈ ਤੇ ਕੋਈ ਉਹਨੂੰ ਦਰਕਿਨਾਰ ਕਰ ਦਿੰਦਾ। ਇੱਕ ਦਿਨ ਚੋਰੀ ਕਰਨ ਲੱਗਾ ਬੱਚਾ, ਬੜੀ ਹਿੰਮਤ ਜਟਾਈ ਉਹਨੇ, ਬੜਾ ਆਪਣੇ ਆਪ ਨੂੰ ਬਲਵਾਨ ਕੀਤਾ ਉਹਨੇ, ਪ੍ਰਪੇਅਰ ਕੀਤਾ, ਪਰ ਅੱਜ ਚੋਰੀ ਕੀਤੀ, ਨਹੀਂ ਫੜਿਆ ਗਿਆ, ਹਿੰਮਤ ਹੌਸਲਾ ਵੱਧ ਗਿਆ। ਫਿਰ ਦੂਸਰੀ, ਫਿਰ ਤੀਸਰੀ, ਫਿਰ ਉਹਦਾ ਇੱਕ ਸੁਭਾਅ ਬਣ ਜਾਂਦਾ। ਫਿਰ ਉਹਦੇ ਸੁਭਾਅ ਦੇ ਵਿੱਚ ਇਹ ਗੱਲ ਪ੍ਰਗਟ ਹੋ ਜਾਂਦੀ ਹੈ ਵੀ ਮੇਰਾ ਇਹ ਕਰਮ ਹੈ। ਫਿਰ ਉਹਨੂੰ ਉਸ ਕਰਮ ਦੀ ਨਿਆਈਂ ਹੀ ਸਮਝ ਕੇ ਕਰੀ ਜਾਂਦਾ।